ਅੱਜ ਅਕਸ਼ਯ ਤ੍ਰਿਤੀਆ ਵਾਲੇ ਦਿਨ ਅਸੀਂ ਫੇਰ ਪਹੁੰਚੇ ਹਾਂ ਅਨਿਲ ਗੌਤਮ ਜੀ ਹੋਰਾਂ ਦੇ ਘਰ, ਜਿੱਥੇ ਮੈਂ ਕੁਝ ਦਿਨ ਪਹਿਲਾਂ ਇੱਕ ਸਟੋਰੀ ਕੀਤੀ ਸੀਗੀ ਕਿ ਅਕਸ਼ਯ ਤ੍ਰਿਤੀਆ ਵਾਲੇ ਦਿਨ ਭਗਵਾਨ ਬਦਰੀਨਾਥ ਜੀ ਦੇ ਕਪਾਟ ਖੁੱਲ੍ਹਣਗੇ, ਬਦਰੀਨਾਥ ਵਿੱਚ ਵੀ, ਪਟਿਆਲਾ ਬਹਾਦਰਗੜ੍ਹ ਵੀ ਅਤੇ ਇੱਥੇ ਅਨਿਲ ਗੌਤਮ ਜੀ ਦੇ ਰਿਹਾਇਸ਼ ਦੇ ਵਿੱਚ ਵੀ। ਸੋ ਉਸੇ ਥਾਂ ਦੇ ਉੱਪਰ ਆਪਾਂ ਦਰਸ਼ਨ ਕਰਨ ਲਈ ਪਹੁੰਚੇ ਹੋਏ ਹਾਂ। ਤੁਹਾਨੂੰ ਦਿਖਾ ਦਈਏ ਕਿ ਆਹ ਖੂਬਸੂਰਤ ਸਾਜਾ ਕਿੰਨਾ ਅੱਛੇ ਤਰੀਕੇ ਨਾਲ ਸਜਾਇਆ ਹੋਇਆ ਅਤੇ ਬਿਲਕੁਲ ਹੂਬਹੂ ਸਾਹਮਣੇ ਦ੍ਰਿਸ਼ਟੀ ਪੈਂਦੀ ਹੈ ਤਾਂ ਆਪਾਂ ਨੂੰ ਦਰਸ਼ਨ ਹੋਣਗੇ ਭਗਵਾਨ ਬਦਰੀਨਾਥ ਜੀ ਦੇ। ਸੋ ਇੱਕ ਵਾਰੀ ਪਹਿਲਾਂ ਆਪਾਂ ਦਰਸ਼ਨ ਕਰਕੇ ਆਉਂਦੇ ਹਾਂ ਅੰਦਰ, ਫਿਰ ਗੱਲਬਾਤ ਵੀ ਕਰਾਂਗੇ। ਇਹ ਖੂਬਸੂਰਤ ਮਨਮੋਹਕ ਦ੍ਰਿਸ਼ ਪਟਿਆਲਾ ਦਾ। ਪਟਿਆਲਾ ਵਿੱਚ ਭਗਵਾਨ ਬਦਰੀਨਾਥ ਜੀ ਦੇ ਮੰਦਿਰ ਵਿੱਚ ਪਹੁੰਚੇ ਹਾਂ ਤਾਂ ਭਗਵਾਨ ਦੇ ਅੱਗੇ ਨਤਮਸਤਕ ਹੋ ਰਹੇ ਹਾਂ। ਸੋ ਇਹ ਖੂਬਸੂਰਤ ਮਨਮੋਹਕ ਦ੍ਰਿਸ਼ ਦੇਖ ਕੇ ਤੁਸੀਂ ਵੀ ਦਿਲ ਵਿੱਚ ਜੋ ਇੱਛਾ, ਜੋ ਆਸ ਹੈ, ਮੰਗ ਸਕਦੇ ਹੋ। ਅੱਜ ਅਕਸ਼ਯ ਤ੍ਰਿਤੀਆ ਵਾਲੇ ਦਿਨ ਭਗਵਾਨ ਦੇ ਦਰਸ਼ਨ ਕਰਕੇ ਭਗਵਾਨ ਜ਼ਰੂਰ ਤੁਹਾਡੀ ਮਨੋਕਾਮਨਾ ਪੂਰਨ ਕਰਨਗੇ। ਇੱਥੇ ਪਹੁੰਚੇ ਹਾਂ ਤਾਂ ਭਗਵਾਨ ਦੇ ਇਹ ਦਰਸ਼ਨ ਕਰਕੇ ਸਾਨੂੰ ਵੀ ਅਨੁਭਵ ਹੋ ਰਿਹਾ ਹੈ ਕਿ ਭਗਵਾਨ ਤੁਹਾਨੂੰ ਦੇਣ ਵਾਸਤੇ ਬੈਠੇ ਹਾਂ, ਤੁਸੀਂ ਬਸ ਸੱਚੇ ਦਿਲ ਤੋਂ ਮੰਗ ਕੇ ਤਾਂ ਵੇਖੋ। ਵਿਸ਼ਾਲ ਭਗਵਾਨ ਬਦਰੀਨਾਥ ਜੀ ਦੇ ਦਰਸ਼ਨ ਜਿੱਥੇ ਕਰਨ ਵਾਸਤੇ ਲੋਕ ਪਟਿਆਲਾ ਤੋਂ, ਜਲੰਧਰ ਤੋਂ, ਲੁਧਿਆਣਾ ਤੋਂ ਵੱਡੇ ਵੱਡੇ ਫਾਸਲੇ ਦੂਰ ਕਰਕੇ ਪਹੁੰਚਦੇ ਨੇ, ਉੱਥੇ ਹੀ ਪਟਿਆਲਾ ਦੇ ਅੰਦਰ ਵੀ ਭਗਵਾਨ ਬਦਰੀਨਾਥ ਦੇ ਦਰਸ਼ਨ ਤੁਸੀਂ ਕਰ ਰਹੇ ਹੋ। ਇਹ ਖੂਬਸੂਰਤ ਨਕਾਸ਼ੀ ਭਗਵਾਨ ਬਦਰੀਨਾਥ ਦੇ ਮੰਦਿਰ ਦੀ ਹੈ, ਜੋ ਕਿ ਸੁਣਨ 'ਚ ਆਇਆ ਕਿ 250 ਸਾਲਾਂ ਤੋਂ ਇਸੇ ਤਰ੍ਹਾਂ ਭਗਤਾਂ ਦਾ ਉੱਧਾਰ ਕਰ ਰਹੇ ਨੇ। ਸੋ ਭਗਵਾਨ ਬਦਰੀਨਾਥ ਜੀ ਦੇ ਬਿਲਕੁਲ ਸਾਹਮਣੇ ਕ੍ਰਿਸ਼ਨ ਲੱਲਾ ਜੀ ਵਿਰਾਜਮਾਨ ਨੇ ਅਤੇ ਉਹਨਾਂ ਦੀ ਦ੍ਰਿਸ਼ਟੀ ਤੁਸੀਂ ਦੇਖੋਗੇ ਤਾਂ ਤਸਵੀਰ ਵਿੱਚ ਲੱਗੇਗਾ ਕਿ ਬਦਰੀਨਾਥ ਜੀ ਨਾਲ ਗੱਲਾਂ ਬਾਤਾਂ ਕਰ ਰਹੇ ਹੋਣ, ਬਿਲਕੁਲ ਸਾਹਮਣੇ ਨੇ। ਸੋ ਇਹ ਤਸਵੀਰਾਂ ਗੌਤਮ ਪਰਿਵਾਰ ਦੇ ਘਰ ਦੇ ਵਿੱਚ ਬਣੇ ਹੋਏ 250 ਸਾਲ ਪੁਰਾਣੇ ਮੰਦਿਰ ਦੀਆਂ ਨੇ। ਸੋ ਆਪਾਂ ਗੱਲਬਾਤ ਵੀ ਕਰਨੀ ਕੋਸ਼ਿਸ਼ ਕਰਾਂਗੇ, ਜੋ ਕਿ ਲਗਾਤਾਰ ਸੇਵਾ ਕਰ ਰਹੇ ਨੇ ਇੱਥੇ। ਅਤੇ ਭਗਵਾਨ ਬਦਰੀਨਾਥ ਜੀ ਦੇ ਦਰਸ਼ਨ ਕਰਕੇ ਸਾਡਾ ਜੀਵਨ ਤਾਂ ਸਫਲ ਹੋਇਆ। ਸੋ ਗੱਲਬਾਤ ਕਰਦੇ ਹਾਂ। ਭੈਣ ਜੀ, ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹੋ, ਤੁਹਾਡੇ ਅੱਗੇ ਕਈ ਪੀੜ੍ਹੀਆਂ ਸੇਵਾ ਕਰ ਰਹੀਆਂ ਨੇ, ਕਿੱਦਾਂ ਦਾ ਅਨੁਭਵ ਹੁੰਦਾ ਹੈ? ਬੜੇ ਭਾਗਾਂ ਵਾਲੇ ਹੋ ਤੁਸੀਂ।
ਹਾਂਜੀ, ਭਗਵਾਨ ਦੀ ਜੈਸੇ ਪਹਿਲਾਂ ਮੇਰੇ ਮਦਰ ਇਨ ਲਾ ਸੇਵਾ ਕਰਦੇ ਸੀ ਭਗਵਾਨ ਦੀ, ਉਸੀ ਤਰ੍ਹਾਂ ਭਗਵਾਨ ਦੀ ਮੈਂ ਜਿੰਨਾ ਕੁ ਬਣਦਾ ਭਗਵਾਨ ਤੋਂ ਸੇਵਾ ਕਰ।
ਕਹਿੰਦੇ ਸਵੇਰੇ 6 ਵਜੇ ਤੋਂ ਪੂਰੀ ਡਿਊਟੀ ਨਿਭਾ ਰਹੇ ਹੋ ਤੁਸੀਂ।
ਹਾਂਜੀ, ਅੱਜ ਤਾਂ ਮੈਂ 4-5 ਵਜੇ ਉੱਠ ਜਾਂਦੀ ਹੈ, 5 ਵਜੇ, ਹਾਂਜੀ, भगवान की जोत लगा के यहीं चौंकी भरती हूँ। आज सारा दिन पब्लिक के लिए हम खोलते हैं और भगवान को तो खुले दर्शन कराते हैं रात को।
ਕੋਈ ਅਨੁਭਵ ਤੁਹਾਡੇ ਦਿਲ 'ਚ ਹੈਗਾ ਜਿਹੜਾ ਸਾਂਝਾ ਕਰਨਾ ਚਾਹੋਗੇ?
बस जी, जो भगवान से मांगा वो भगवान ने हमें दिया है।
ਜੀ।
ठीक है, भगवान ने किसी चीज़ की भी कोई भी कमी नहीं छोड़ी।
ਕਈ ਵਾਰੀ ਇੱਦਾਂ ਹੋਇਆ ਕਿ ਆਪਾਂ ਰਾਤ ਨੂੰ ਸੋ ਗਏ, ਦਿਮਾਗ 'ਚ ਹੀ ਨਹੀਂ ਰਿਹਾ ਕਿ ਭਗਵਾਨ ਨੂੰ ਭੋਗ ਲਵਾਉਣਾ ਸੀ ਜਾਂ ਕੁਛ ਕਰਨਾ ਸੀਗਾ?
ਸਾਡੇ ਤਾਂ ਦਿਲ ਦੇ ਵਿੱਚ ਜੀ ਬਸ ਜੋ ਵੀ ਭਗਵਾਨ ਦੇ, ਅਸੀਂ ਕੀ ਕਹਿ ਸਕਦੇ ਵੀ ਭਗਵਾਨ ਤਾਂ ਸਾਡੇ ਸਾਰਾ ਦਿਨ, ਦਿਨ ਰਾਤ ਸਾਡੇ ਚਰਨ, ਅਸੀਂ ਬਸ ਇਹੀ ਕਹਿੰਦੇ ਵੀ ਇਹਨਾਂ ਦੇ ਚਰਨਾਂ ਦੇ ਵਿੱਚ ਸਾਨੂੰ ਸਥਾਨ ਦਿੱਤਾ ਜਾਵੇ। ਬਹੁਤ ਹੀ ਕਿਸਮਤ ਵਾਲੇ ਹੈ ਜੋ आज मैं चौंकी भगवान की
ਕਹਿੰਦੇ ਜਿੱਥੇ 24 ਘੰਟੇ ਭਗਵਾਨ ਦੀ ਸੇਵਾ ਹੁੰਦੀ ਹੋਵੇ, ਉੱਥੇ ਇੰਡੀਕੇਸ਼ਨਸ ਹੋਣ ਲੱਗ ਜਾਂਦੀਆਂ ਪਹਿਲੇ ਵੀ ਹੁਣ ਕੋਈ ਚੰਗਾ ਕੰਮ ਹੋਣ ਵਾਲਾ ਹੈ ਜਾਂ ਕੋਈ ਆਉਣ ਵਾਲਾ, ਇੱਦਾਂ ਵੀ।
ਭਗਵਾਨ ਨੇ ਚੰਗੇ ਹੀ ਕੰਮ ਕਰ ਰਹੇ ਨੇ, ਭਗਵਾਨ ਬਹੁਤ ਚੰਗੇ ਕੰਮ।
ਅੱਜ ਕਹਿੰਦੇ ਸਵੇਰ ਦੇ ਵਰਤ ਰੱਖ ਕੇ ਬੈਠੇ ਹੋ, ਜੇ ਕਦੀ ਦਿਲ ਕਰਦਾ ਕਿ ਉੱਠ ਕੇ ਕੁਝ ਜਾਏ ਖਾਇਆ ਹੀ ਹੈ?
नहीं नहीं नहीं, कोई भूख कोई प्यास भगवान के किसी।
ਗੱਲਾਂ ਹੋ ਰਹੀਆਂ, ਸਾਹਮਣੇ ਬੈਠੇ ਹੋ।
हाँ जी, हाँ जी।
ਸੋ ਇਹ ਪਰਿਵਾਰ ਜਿਹੜਾ ਹੈਗਾ ਲਗਾਤਾਰ ਸੇਵਾ ਕਰ ਰਿਹਾ ਹੈ। ਭਗਵਾਨ ਬਦਰੀਨਾਥ ਜੀ ਦੀ ਅਕਸ਼ੈ ਤ੍ਰਿਤੀਆ ਵਾਲੇ ਦਿਨ ਹੀ ਇਹ ਮੰਦਿਰ ਖੁੱਲ੍ਹਦਾ ਹੈ ਪਬਲਿਕਲੀ। ਤਾਂ ਮੰਦਿਰ 'ਚ ਐਂਟਰ ਹੁੰਦੇ ਸਾਰ ਸ਼ਿਵਲਿੰਗ ਨੇ ਸਥਾਪਿਤ ਕੀਤੇ ਹੋਏ, ਤਾਂ ਇਹ ਸ਼ਿਵਲਿੰਗ ਵੀ ਕਾਫੀ ਪੁਰਾਣੇ ਹੈਗੇ ਨੇ, ਇਹਨਾਂ ਦੇ ਦਰਸ਼ਨ ਵੀ ਕੀਤੇ ਜਾਂਦੇ ਨੇ ਨਾਲ ਹੀ। ਸੋ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਪਰਿਵਾਰ ਵੱਲੋਂ ਸੇਵਾ ਕਰਵਾਈ ਜਾ ਰਹੀ ਹੈ। ਬਜ਼ੁਰਗ ਬੈਠੇ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਠੀਕ ਹੈ ਜੀ।
ਨਾਮ ਕੀ ਹੈ ਤੁਹਾਡਾ?
ਪ੍ਰਕਾਸ਼ ਜੀ।
ਕਦੋਂ ਤੋਂ ਆ ਰਹੇ ਹੋ ਮੰਦਿਰ 'ਚ ਜੀ?
ਹਾਂਜੀ।
ਮੰਦਿਰ 'ਚ ਕਦੋਂ ਤੋਂ ਆ ਰਹੇ ਹੋ?
ਸਵੇਰੇ ਕੇ ਆਏ ਵੀ ਉੱਧਰ ਚਲੇ ਗਏ ਤੇ ਆਪਣੇ
ਸਵੇਰ ਦੇ। ਨਹੀਂ, ਪਹਿਲਾਂ ਵੀ ਆਏ ਹੋ ਕਦੀ?
ਪਹਿਲਾਂ ਨਹੀਂ ਆਏ ਉਰੀ ਰਹਿੰਦੇ।
ਅੱਜ ਪਹਿਲੀ ਵਾਰ ਆਏ ਹੋ? ਕਿੰਨਾ ਵਧੀਆ ਲੱਗ ਰਿਹਾ ਅੰਦਰ?
ਹਾਂਜੀ।
ਕਿੰਨਾ ਅੱਛਾ ਲੱਗ ਰਿਹਾ ਅੰਦਰ ਇੱਥੇ ਆ ਕੇ?
ਬਹੁਤ ਅੱਛਾ ਹੈ ਜੀ ਮੰਦਿਰ ਤਾਂ। ਮੈਂ ਉਰੇ ਜੰਮੀ ਪਲੀ ਹੈ।
ਅੱਛਾ ਅੱਛਾ।
ਹਾਂਜੀ।
ਫਿਰ ਇਹਦੇ ਬਾਰੇ ਦੱਸੋ ਕੋਈ ਗੱਲਬਾਤ ਮੰਦਿਰ ਬਾਰੇ।
ਮੈਂ ਜੀ ਘੱਟ ਆਉਂਦੀ ਹਾਂ।
ਅੱਛਾ ਜੀ।
ਮੈਂ ਹੁਣ ਵੀ ਉੱਧਰ ਆਈ ਸੀਗੀ।
ਅੱਛਾ।
ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਉਮਰ ਜੀ 75 ਸਾਲ ਕੀ ਹੋ ਗਈ।
ਜ਼ਿਆਦਾ ਹੋਣੀ 75 ਕਿੱਥੇ, 67 60 ਸਾਲ ਦੇ ਤਾਂ ਅਸੀਂ ਹੋ ਗਏ।
80 ਕੀ ਹੋਣੀ, ਪਤਾ ਨਹੀਂ।
ਇਹ ਸਾਡੇ ਗੌਤਮ ਪਰਿਵਾਰ ਦੇ ਨਾ ਸਾਡੇ ਬਜ਼ੁਰਗ ਨੇ, ਇਹ ਸਾਡੇ ਮਤਲਬ ਕਿ ਮੇਰੇ ਬੂਆ ਜੀ ਲੱਗਦੇ ਨੇ ਇੱਕ ਤਰ੍ਹਾਂ ਦੇ, ਠੀਕ ਹੈ ਨਹੀਂ?
ਜੀ। ਅੱਛਾ
ਇਹ ਤਾਂ ਜੀ ਕੇ ਪੋਤਾ ਲੱਗੇਗਾ ਜੀ, ਮੇਰਾ ਭਤੀਜਾ ਇਹ।
ਮੇਰੇ ਪਿਤਾ ਜੀ ਦੇ ਚਾਚੇ ਦੀ ਲੜਕੀ ਹੈ ਇਹ।
ਜੀ।
ਇਹਨਾਂ ਦੀ ਉਮਰ ਤਾਂ ਘੱਟੋ ਘੱਟ 85 90 ਸਾਲ ਦੀ ਹੈਗੀ ਹੈ, ਕਿਉਂਕਿ 67 ਸਾਲ ਦੇ ਤਾਂ ਅਸੀਂ ਤਾਂ ਗੋਦੀ 'ਚ ਖੇਲੇ ਇਹਨਾਂ ਦੇ, ਅਤੇ ਇਹਨਾਂ ਨੂੰ ਵੀ ਨਹੀਂ ਪਤਾ ਹੋਣਾ ਕਦੋਂ ਦਾ ਹੈਗਾ ਇਹ ਮੰਦਰ।
ਠੀਕ ਹੈ ਜੀ। ਜੀ। ਸੋ ਅੱਛਾ ਅੱਛਾ ਅੱਛਾ।
ਹਾਂ,
ਤੇ ਇਹ ਕਿੰਨੀਆਂ ਪੀੜ੍ਹੀਆਂ ਤੁਹਾਡੀ ਸੇਵਾ ਕਰਦੇ ਨੇ ਹੋ ਗਈ ਜੀ?
ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਤਾਂ ਸੁਰਤ ਹੀ ਨਹੀਂ ਹੈਗੀ ਆ, ਤੁਸੀਂ 6-7 ਪੀੜ੍ਹੀਆਂ ਤਾਂ ਲਾ ਹੀ ਲਓ, 7 ਪੀੜ੍ਹੀਆਂ ਲਾ ਲਓ।
ਜੀ।
ਸਾਡੇ ਦਾਦਾ ਜੀ ਦੇ ਪੜਦਾਦਾ ਜੀ ਦੇ ਉਸ ਟਾਈਮ ਤੋਂ ਚੱਲ ਰਿਹਾ ਹੈਗਾ।
ਹੂੰ। ਮੰਦਰ ਦੀ ਸੇਵਾ ਰੋਜ਼ਾਨਾ ਤੁਹਾਡੇ ਪਰਿਵਾਰ ਵੱਲੋਂ ਹੋ ਰਹੀ ਹੈਗੀ ਹੈ। ਕਦੀ ਹੁੰਦਾ ਕਿ ਯਾਰ ਆਪਾਂ ਅੱਜ ਮਿਸ ਕਰ ਗਏ ਯਾਰ ਭੋਗ ਲਵਾਉਣਾ ਜਾਂ ਕਪਾਟ ਕਲੋਜ਼ ਕਰਨੇ ਭੁੱਲ ਗਏ, ਫਿਰ ਬਾਅਦ ਦੇ ਵਿੱਚੋਂ ਪਰਮਾਤਮਾ ਵੱਲੋਂ ਕੋਈ ਇੰਡੀਕੇਸ਼ਨ ਆਉਂਦੀ ਹੋਵੇ?
ਇਹੋ ਜਿਹਾ ਵੈਸੇ ਸਾਡੀ ਉਸ ਤਾਂ ਨਹੀਂ ਹੈਗਾ। ਜੇ ਸਾਨੂੰ ਕਿਤੇ ਜਾਣਾ ਵੀ ਹੁੰਦਾ ਗੁਰਦੁਆਰੇ, ਹੁਣ ਅਸੀਂ ਮੈਂ ਅਤੇ ਮੇਰੇ ਸੁਪਤਨੀ ਨੇ, ਬੱਚੇ ਸਾਡੇ ਬਾਹਰ ਨੇ, ਅਤੇ ਅਸੀਂ ਕਿਸੇ ਨਾ ਕਿਸੇ ਦੀ ਡਿਊਟੀ ਲਗਾ ਕੇ ਜਾਂਦੇ ਹਾਂ, ਜਿਹੜਾ ਇਹਨਾਂ ਦੇ ਦੋਨੋਂ ਵਕਤ ਜੋਤ ਬੱਤੀ ਅਤੇ ਆਰਤੀ ਕਰਦਾ।
ਕੀ ਦਿਨਚਰਿਆ ਵੈਸੇ ਕੀ ਰਹਿੰਦੀ ਹੈਗੀ ਹੈ?
ਦਿਨਚਰਿਆ ਇਹੀ ਹੈ ਕਿ ਜਦੋਂ ਅਸੀਂ ਸਵੇਰੇ ਨਹਾ ਲੈਂਦੇ ਹਾਂ, ਆਪਣਾ ਇਸ਼ਨਾਨ ਇਸ਼ਨੂਨ ਕਰਕੇ ਸਭ ਤੋਂ ਪਹਿਲਾਂ ਭਗਵਾਨ ਦਾ ਇਸ਼ਨਾਨ ਕਰਾਇਆ ਜਾਂਦਾ ਇਹਨਾਂ ਦਾ, ਇਹਨਾਂ ਨੂੰ ਭੋਗ ਲਗਾਇਆ ਜਾਂਦਾ ਅਤੇ ਉਸ ਤੋਂ ਬਾਅਦ ਇਹਨਾਂ ਦੀ ਆਰਤੀ ਕਰਕੇ ਬਸ ਇੰਨਾ ਕੁ 15-20 ਮਿੰਟ ਦਾ ਸਾਡਾ ਉਹ ਹੁੰਦਾ ਉਹ।
ਸੁਣਨ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਜਿੱਥੇ ਲਗਾਤਾਰ ਰੈਗੂਲਰ ਸੇਵਾ ਹੁੰਦੀ ਹੋਵੇ, ਉੱਥੇ ਉਹ ਦੇਵੀ ਦੇਵਤਾ, ਉਹ ਇਸ਼ਟ ਜਿਹਨੂੰ ਅਸੀਂ ਮੰਨਦੇ ਹਾਂ, ਸਾਨੂੰ ਇੰਡੀਕੇਸ਼ਨਸ ਦੇਣ ਲੱਗ ਜਾਂਦਾ ਵੀ ਹੁਣ ਤੇਰੇ 'ਤੇ ਕੋਈ ਵਿਪਦਾ ਆਉਣ ਵਾਲੀ ਹੈ, ਹੁਣ ਤੇਰੇ ਘਰ 'ਚ ਖੁਸ਼ੀ ਆਉਣ ਵਾਲੀ, ਇੱਦਾਂ ਦੀ ਇੰਡੀਕੇਸ਼ਨਸ ਆਉਂਦੀਆਂ ਨੇ?
ਦੇਖੋ, ਇਹ ਤਾਂ ਪੋਜ਼ੀਟਿਵ ਨੈਗੇਟਿਵ ਥੋਟਸ ਤਾਂ ਆ ਹੀ ਜਾਂਦੇ ਰਹਿਣੇ, ਪਰ ਸਾਡਾ ਤਾਂ ਜੋ ਵੀ ਕਾਰਿਆਕ੍ਰਮ ਆਰੰਭ ਹੋਣਾ, ਦਿਨਚਰਿਆ ਸਾਡੀ ਜਿਹੜੀ ਆਰੰਭ ਹੈ ਉਹ ਇੱਥੋਂ ਹੀ ਹੁੰਦੀ ਹੈ ਅਤੇ ਜਿਹੜੀ ਸਾਡੀ ਰਾਤਰੀ ਵੀ ਹੈ ਉਹ ਇਹਨਾਂ ਦੇ ਕਬਾੜ ਬੰਦ ਕਰਨ ਤੋਂ ਬਾਅਦ ਹੀ ਖਤਮ ਹੁੰਦੀ ਹੈ।
ਪਬਲਿਕ ਦੇਖ ਰਿਹਾ ਅੱਜ ਲਗਾਤਾਰ ਆ ਰਹੇ ਨੇ ਲੋਕੀ, ਜਾ ਰਹੇ ਆ ਰਹੇ ਜਾ ਰਹੇ ਆ, ਯਾਨੀ ਕਿ ਇਹ ਨਹੀਂ ਕਹਿ ਸਕਦੇ ਇਕੱਠ ਹੈ, ਪਰ ਆਉਂਦੇ ਆ ਲੋਕੀ, ਮੱਥਾ ਟੇਕਦੇ ਆ, ਜਾਂਦੇ ਆ, ਲਗਾਤਾਰ ਆ ਰਹੇ ਨੇ ਸਵੇਰ ਤੋਂ। ਅਤੇ ਇਹਨਾਂ ਲੋਕਾਂ ਦੇ ਕਦੀ ਅਨੁਭਵ ਤੁਹਾਡੇ ਨਾਲ ਸ਼ੇਅਰ ਕੀਤੇ ਕਿ ਅਸੀਂ ਇੱਥੇ ਆਏ ਸੀ, ਸਾਡੀ ਆਹ ਮੰਨਤ ਪੂਰੀ ਹੋ ਗਈ, ਅਸੀਂ ਆਹ ਚੀਜ਼ ਮੰਗੀ ਸੀ, ਆਹ ਪੂਰੀ ਹੋ ਗਈ?
ਕੁਛ ਲੋਕਾਂ ਦੇ ਹੈਗੀਆਂ, ਸਾਨੂੰ ਦੱਸਿਆ ਕੁਛ ਸਾਡੇ, ਅਸੀਂ ਮਤਲਬ ਕਿ ਇੱਕ ਦੋ ਇਹੋ ਜਿਹੇ ਆਏ ਜਿਹੜੇ ਬਾਹਰੋਂ ਆਏ ਵੇ ਸੀਗੇ ਅਕਸ਼ੈ ਤ੍ਰਿਤੀਆ ਦੀ ਤਿਥੀ ਤੋਂ ਅਲੱਗ ਤਿਥੀ 'ਤੇ, ਅਤੇ ਉਹ ਰਿਕੁਐਸਟ ਕਰਕੇ ਕਿ ਅਸੀਂ ਬਹੁਤ ਦੂਰ ਤੋਂ ਆਏ ਹਾਂ, ਸਾਡੀ ਕੋਈ ਐਸੀ ਕੋਈ ਮੰਨਤ ਪੂਰੀ ਹੋ ਗਈ ਸੀ, ਅਸੀਂ ਆਏ ਸੀ ਜਦੋਂ ਅਤੇ ਅਸੀਂ ਮੱਥਾ ਟੇਕਣਾ, ਅਸੀਂ ਟਿਕਾਇਆ ਉਹਨਾਂ ਨੂੰ ਮੱਥਾ। ਉਹ ਇੱਕ ਦੋ ਇੰਸੀਡੈਂਟ ਹੋਏ ਨੇ।
ਇੰਸੀਡੈਂਟ ਹੋਏ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਅਸ਼ੋਕ ਖੰਨਾ।
ਤੁਸੀਂ ਕਦੋਂ ਤੋਂ ਆ ਰਹੇ ਮੰਦਰ 'ਚ?
ਇਹ ਜ਼ਿਆਦਾਤਰ ਮੰਦਰ ਖੁੱਲ੍ਹਦਾ ਹੀ ਇੱਕ ਦਿਨ ਹੈ, ਇਸ ਕਰਕੇ ਇਸ ਦਿਨ ਕੋਸ਼ਿਸ਼ ਹੁੰਦੀ ਹੈ ਵੀ ਕਈ ਸਾਲ ਤੋਂ ਆ ਰਹੇ ਹਾਂ, ਜੇ ਪਤਾ ਲੱਗ ਜਾਂਦਾ, ਕਈ ਵਾਰੀ ਨਹੀਂ ਵੀ ਪਤਾ ਲੱਗਦਾ, ਪਰੰਤੂ ਅੱਜ ਅਕਸ਼ੈ ਤ੍ਰਿਤੀਆ ਦਾ ਬਹੁਤ ਹੀ ਮਹੱਤਵਪੂਰਨ ਦਿਨ ਹੈ। ਇੱਥੇ ਆ ਕੇ ਸਾਨੂੰ ਅੱਜ ਬਹੁਤ ਹੀ ਖੁਸ਼ੀ ਮਿਲ ਰਹੀ ਹੈ, ਇੱਕ ਮਹਿਸੂਸ ਹੋ ਰਿਹਾ ਵੀ ਅਸੀਂ ਪ੍ਰਭੂ ਦੇ ਚਰਨਾਂ 'ਚ ਨਤਮਸਤਕ ਹੋ ਸਕੇ। ਦੂਸਰੀ ਗੱਲ ਇਹ ਹੈ, ਅੱਜ ਦੇ ਦਿਨ ਅਸੀਂ ਪ੍ਰਭੂ ਪਿਆਰੇ ਸਭ ਦੇਵੀ ਦੇਵਤਿਆਂ ਨੂੰ ਇਹ ਪ੍ਰਾਰਥਨਾ ਕਰਦੇ ਹਾਂ ਵੀ ਜੋ ਸਾਡੇ ਸਮਾਜ 'ਚ ਜਾਂ ਸਾਡੇ ਦੇਸ਼ ਦੇ ਉੱਤੇ ਵਿਪਤਾ ਹੈ ਉਹ ਦੂਰ ਹੋਵੇ ਅਤੇ ਅਸੀਂ ਆਪਸ ਮਾ ਰਲ ਮਿਲ ਕੇ ਖੁਸ਼ੀ ਖੁਸ਼ੀ ਸ਼ਾਂਤੀਪੂਰਵਕ ਰਹੀਏ ਤਾਂ ਬਹੁਤ ਅੱਛਾ ਉਹ ਦੇਸ਼ ਲਈ ਵੀ ਅੱਛਾ ਅਤੇ ਆਪਣੇ ਸਮਾਜ ਲਈ ਵੀ ਬਹੁਤ ਅੱਛਾ।
ਬਿਲਕੁਲ, ਸਨਾਤਨੀ ਹਮੇਸ਼ਾ ਪੂਰੇ ਵਿਸ਼ਵ ਦਾ ਭਲਾ ਮੰਗਦਾ, ਤਾਂ ਉਹ ਮੰਗ ਰਹੇ ਨੇ। ਪਹਿਲਗਾਮ ਵਾਲੀ ਘਟਨਾ ਤੋਂ ਬਾਅਦ ਇਹਨਾਂ ਦੇ ਦਿਲ ਦੇ ਜਿਹੜੇ ਵਲੇਵੇਂ ਨੇ ਉਹ ਸਾਹਮਣੇ ਆਏ ਹੈਗੇ ਨੇ ਅਤੇ ਬਜ਼ੁਰਗ ਆਏ ਨੇ, ਬੜਾ ਗੱਲਬਾਤ ਕਰਦਾ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਮਹਿੰਦਰਪਾਲ।
ਮਹਿੰਦਰਪਾਲ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
76।
76 ਦੇ ਹੋ ਗਏ। ਮੰਦਰ 'ਚ ਕਿਹੜੇ ਸੰਨ ਤੋਂ ਆ ਰਹੇ ਹੋ ਤੁਸੀਂ?
ਬਸ ਸਮਝੋ ਜਦ ਤੇ ਪੈਦਾ ਹੋਏ ਹਮ, ਜਾਂ ਹੋਸ਼ ਸੰਭਾਲੀ ਜਦ ਤੇ ਆ ਰਹੇ।
ਉਹ ਕਹਿੰਦੇ ਗੌਤਮ ਜੀ ਕਹਿੰਦੇ 250 ਸਾਲ ਪੁਰਾਣਾ ਮੰਦਿਰ ਹੈ, ਹੈ ਏਡੀ ਵੱਡੀ ਗੱਲ?
ਹਾਂ ਹੈ, इससे ज़्यादा भी हो सकता।
ਇਸ ਤੋਂ ਜ਼ਿਆਦਾ ਹੀ ਹੋ ਸਕਦੀ ਹੈ। ਕੋਈ ਅਨੁਭਵ ਹੈਗਾ ਤੁਹਾਨੂੰ ਯਾਦ ਹੈ ਕੋਈ ਇਸ ਮੰਦਿਰ ਦਾ ਅਨੁਭਵ ਹੋਇਆ ਹੋਵੇ ਤੁਹਾਨੂੰ?
ਬਹੁਤ ਕੁਛ ਹੋ ਰਿਹਾ ਜੀ।
ਕੋਈ ਸੁਣਾ ਦਿਓ, ਜਿਹੜੇ ਲੋਕ ਦੇਖ ਰਹੇ ਨੇ, ਜਿਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਪਤਾ ਲੱਗੇ।
ਜਿਹੜਾ ਆਪਾਂ ਬੋਲ ਰਹੇ ਨਾ, ਇਹ ਕਿਰਪਾ ਨਾਲ ਹੀ ਬੋਲ ਰਹੇ ਹਾਂ ਬਸ, ਹੋਰ ਕਿਆ ਬਾਤ ਹੈ ਜੀ।
ਬਿਲਕੁਲ ਬਿਲਕੁਲ। ਦੇਖੋ ਜੀ, ਬੜੇ ਹਾਜ਼ਰ ਜਵਾਬ ਬਾਪੂ ਜੀ, ਤੁਹਾਡੇ ਵਰਗੇ ਬੰਦੇ ਆਸ਼ੀਰਵਾਦ ਦੇਣ ਤਾਂ ਅਸੀਂ ਵੀ ਖੁਸ਼ ਰਹੀਏ। ਤਾਂ ਇਹ ਦੇਖੋ ਜੀ, 76 ਸਾਲ ਦੇ ਬਜ਼ੁਰਗ ਨੇ ਅਤੇ ਇਹਨਾਂ ਨੂੰ ਮੈਂ ਪੁੱਛਿਆ ਕਿ ਕਹਿੰਦੇ ਵੀ 250 ਸਾਲ ਪੁਰਾਣਾ ਮੰਦਿਰ ਹੈ, ਕਹਿੰਦੇ ਇਸ ਤੋਂ ਵੀ ਜ਼ਿਆਦਾ ਹੋ ਸਕਦਾ। ਸੋ ਇਹ ਵੀ ਇੱਕ ਅਨੁਭਵ ਹੈਗਾ। ਸੋ ਅਕਸ਼ਿਆ ਤ੍ਰਿਤੀਆ ਵਾਲੇ ਦਿਨ ਭਗਵਾਨ ਬਦਰੀਨਾਥ ਜੀ ਦੇ ਜਿੱਥੇ ਕਪਾਟ ਉੱਥੇ ਖੁੱਲ੍ਹੇ ਨੇ, ਤਾਂ ਉਸੇ ਤਰ੍ਹਾਂ ਇੱਥੇ ਪਟਿਆਲਾ ਦੇ ਵਿੱਚ ਵੀ ਰਾਘੋ ਮਾਜਰਾ ਨਜ਼ਦੀਕ ਕਾਲੇ ਮੂੰਹ ਵਾਲੀ ਬਗੀਚੀ ਹੈ, ਹਨੂੰਮਾਨ ਜੀ ਦਾ ਵਿਸ਼ਾਲ ਮੰਦਿਰ ਹੈ, ਉਹਦੇ ਸਾਹਮਣੇ ਕੋਲ ਦੀ ਢਾਲ ਹੈ ਜਿੱਥੇ ਇਹ ਅਨਿਲ ਗੌਤਮ ਜੀ ਦੀ ਰਿਹਾਇਸ਼ ਹੈ, ਤਾਂ ਉੱਥੇ ਇਹ ਦਰਸ਼ਨ ਹੋ ਰਹੇ ਨੇ। ਸੋ ਇਸੇ ਤਰ੍ਹਾਂ ਲੋਕ ਜਿਹੜੇ ਨੇ ਪਹੁੰਚ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਮੰਦਿਰ ਦੇ ਕਪਾਟ ਦੇ ਬਾਹਰ ਕਿਵੇਂ ਲਾਈਨ ਲੱਗ ਚੁੱਕੀ ਹੈ, ਲੋਕ ਆ ਰਹੇ ਨੇ, ਲਗਾਤਾਰ ਜਾ ਰਹੇ ਨੇ। ਤਾਂ ਆਹ ਜਿਹੜੀ ਸਾਜੋ ਸਜਾਵਟ ਹੈ, ਇਹਦੇ ਬਾਰੇ ਵੀ ਗੱਲ ਕਰ ਲਈਏ। ਸਾਡੇ ਪਟਿਆਲਾ ਦੇ ਸਨਾਤਨੀ ਭਰਾ ਨੇ ਰਾਮ ਲਕਸ਼ਮਣ ਟੰਡਨ, ਉਹਨਾਂ ਵੱਲੋਂ ਇਹ ਸਜਾਵਟ ਕੀਤੀ ਗਈ ਹੈ। ਜੇ ਅਸੀਂ ਇਹਨਾਂ ਦਾ ਜ਼ਿਕਰ ਨਾ ਕਰੀਏ ਤਾਂ ਸਾਨੂੰ ਲੱਗੂਗਾ ਕਿ ਅਸੀਂ ਆਪਣੀ ਸਟੋਰੀ ਅਧੂਰੀ ਕੀਤੀ ਹੈ। ਅਤੇ ਗੱਲਬਾਤ ਕਰਦੇ ਹਾਂ ਟੰਡਨ ਸਾਹਿਬ ਨਾਲ। ਟੰਡਨ ਸਾਹਿਬ, ਤੁਹਾਡਾ ਜ਼ਿਕਰ ਮੂੰਹ 'ਤੇ ਆਉਂਦੇ ਹੀ ਦਿਲ ਨੂੰ ਖੁਸ਼ੀ ਹੋ ਜਾਂਦੀ ਹੈ ਕਿ ਜਿੱਥੇ ਸਨਾਤਨ ਦੀ ਗੱਲ ਹੋ ਰਹੀ ਉੱਥੇ ਟੰਡਨ ਸਾਹਿਬ ਹੋਣਗੇ। ਇੱਥੇ ਵੀ ਸਜਾਵਟ ਕਰੇ ਤੁਹਾਡੇ ਵੱਲੋਂ ਕੀਤੀ ਗਈ ਹੈ।
ਜਿਹੜੀ ਇਹ ਸਾਨੂੰ ਸੇਵਾ ਮਿਲੀ ਹੈ, ਮੈਂ ਤਾਂ ਹੁਣ ਸ਼ਬਦਾਂ 'ਚ ਇਹੀ ਕਹਾਂਗਾ ਕਿ ਇਸ ਸਥਾਨ ਤੋਂ ਹੀ ਮਿਲੀ ਆ, ਕਿਉਂਕਿ ਸਾਡਾ ਜਨਮ ਜਦੋਂ ਹੋਇਆ ਉਸ ਤੋਂ ਬਾਅਦ ਅਸੀਂ ਜਨਮ ਸਾਡਾ ਬਾਹਰ ਹੋਇਆ ਜੀ, ਮਤਲਬ ਬਾਹਰ ਸੀਗੇ, ਪਿਤਾ ਜੀ ਸੇਵਾ ਕਰ ਰਹੇ ਸੀਗੇ, ਅਤੇ ਇਸੀ ਸਥਾਨ ਦੇ ਉੱਤੇ ਜਿਹੜਾ ਹੈਗਾ ਸਾਡਾ ਨਾਮ ਰੱਖਿਆ ਗਿਆ, ਕਿਉਂਕਿ ਅਸੀਂ ਟਵਿੰਸ ਹੈ ਰਾਮ ਲਕਸ਼ਮਣ।
ਜੀ,
ਤਾਂ ਜਦੋਂ ਅਸੀਂ ਪਿਤਾ ਜੀ ਸਾਡੇ ਜਦੋਂ ਦੱਸਿਆ ਗਿਆ,
ਨਹੀਂ ਨਾਮ ਤਾਂ ਜਿਹੜੇ ਸਨਾਤਨੀ ਹੁੰਦੇ ਨੇ ਪੱਥਰੀ ਪੁੱਥਰੀ ਕੱਢ ਕੇ ਬਣਾਉਂਦੇ ਨੇ।
ਨਹੀਂ ਪੱਥਰੀ ਨਹੀਂ ਜੀ ਕੱਢੀ ਗਈ, ਪਿਤਾ ਜੀ ਸੇਵਾ ਕਰ ਰਹੇ ਸੀਗੇ, ਮਤਲਬ ਰਾਮਲੀਲਾ ਦੀ ਸਟੇਜ ਬਣਦੀ ਸੀਗੀ ਬਾਹਰ ਹੀ, ਮੰਦਿਰ ਦੇ ਬਾਹਰ ਹੀ।
ਔਰ ਮੈਂ ਚੱਲ ਰਹੀ ਸੀ, ਰਾਮਲੀਲਾ ਚੱਲ ਰਹੀ ਸੀ ਉਹਨਾਂ ਦਿਨਾਂ 'ਚ।
ਤਾਂ ਆ ਕੇ ਮੇਰੇ ਮਾਮਾ ਜੀ ਨੇ ਦੱਸਿਆ ਕਿ ਇਸ ਤਰ੍ਹਾਂ ਕਰਕੇ ਤੁਹਾਡੇ ਟਵਿੰਸ ਹੋਏ, ਤਾਂ ਉਹਨਾਂ ਨੇ ਰਾਮਲੀਲਾ ਕਮੇਟੀ ਨੇ ਜਿਹੜਾ ਹੈਗਾ ਇਸ ਪਰਿਵਾਰ, ਗੌਤਮ ਪਰਿਵਾਰ ਨੇ ਜਿਹੜਾ ਹੈਗਾ ਉਹ ਸਾਡਾ ਨਾਮ ਰੱਖਿਆ, ਔਰ ਇਸੀ ਕਰਕੇ ਅਸੀਂ ਇਸੀ ਸਥਾਨ ਦੇ ਉੱਤੇ ਆਪਣੀ ਜਿਹੜੀ ਸੇਵਾ ਹੈਗੀ ਉਹ ਵਰਸ਼ੋ ਵਰਸ਼ ਜਦ ਦੀ ਹੋਸ਼ ਸੰਭਾਲੀਏ ਕਰਦੇ ਆ ਰਹੇ ਹਾਂ ਜੀ, ਉਹ ਕਰਦੇ ਰਹਾਂਗੇ।
ਰਾਮ ਲਕਸ਼ਮਣ ਜਿਹੜੇ ਕਿ ਉਹ ਲਗਾਤਾਰ ਲੱਗੇ ਹੋਏ ਨੇ।
ਬਸ ਸੇਵਾ 'ਚ ਇਹਨਾਂ ਨੇ ਲਗਾ ਲਈ ਹੈ ਜੀ, ਸੇਵਾ ਲੱਗ ਰਹੇ, ਬਾਕੀ ਪਰਿਵਾਰਿਕ ਸੰਬੰਧ ਹੈ ਸਾਡੇ, ਇਹ ਤਾਂ ਹੈ ਨਹੀਂ, ਅਸੀਂ ਤਾਂ ਸਾਨੂੰ ਤਾਂ ਕਈ ਗੌਤਮ ਵੀ ਕਹਿੰਦੇ ਆ ਵੀ ਗੌਤਮ ਪਰਿਵਾਰ 'ਚੋਂ ਹੈ, ਕਿਉਂਕਿ ਜੰਮੇ ਪਲੇ ਇੱਥੇ ਹੈ ਜੀ, ਖਾ ਪੀ ਕੇ ਵੱਡੇ ਇੱਥੇ ਹੋਏ ਹੈ, ਤਾਂ ਇਸ ਕਰਕੇ ਸਾਨੂੰ ਬੜਾ ਸਾਡਾ ਸੁਭਾਗਿਆ ਹੈ ਕਿ ਅਸੀਂ ਇਸ ਸਥਾਨ 'ਤੇ ਜਿਹੜੀ ਹੈਗੀ ਆਪਣੀ ਜਿਹੜੀ ਸੇਵਾ ਹੈਗੀ ਉਹ ਅਸੀਂ ਕਰਦੇ ਹਾਂ ਜੀ।
ਕੋਈ ਅਨੁਭਵ ਮੰਦਰ ਦਾ ਜਿਹੜਾ ਆਪਾਂ ਪਬਲਿਕ ਨਾਲ ਸ਼ੇਅਰ ਕਰ ਸਕੀਏ, ਲੋਕਾਂ ਨੂੰ ਪਤਾ ਲੱਗੇ, ਕਿਉਂਕਿ ਹਾਲੇ ਘੱਟ ਲੋਕਾਂ ਨੂੰ ਪਤਾ ਹੈਗਾ।
ਉਸ ਵਾਸਤੇ ਤੁਹਾਡਾ ਜਿਹੜਾ ਹੈਗਾ, ਵੈਸੇ ਤਾਂ ਸਾਂਝ ਟੀਵੀ ਤੇ ਹਮਾਰੇ ਸੋਨੂ ਵਾਧਵਾ ਜੀ, ਜਿਨ੍ਹਾਂ ਨੇ ਆਪਣੇ ਭਾਵਲਪੁਰ ਟੀਵੀ ਦੀ ਵੀ ਲਾਈਵ ਜਿਹੜੀ ਹੈਗੀ ਉਹ ਇਸ ਜਗ੍ਹਾ ਦੀ ਕਵਰੇਜ ਕਰਕੇ ਜਿਹੜਾ ਹੈਗਾ ਉਹ ਪਬਲਿਕ ਨੂੰ ਸੰਦੇਸ਼ ਦਿੱਤਾ। ਉਮੀਦ ਹੈ ਕਿ ਅਗਲੇ ਵਰਸ ਜਿਹੜੀ ਹੈਗੀ ਉਹ ਡਬਲ ਜਿਹੜੀ ਸੰਗਤ ਹੈਗੀ ਉਹ ਬਦਰੀਨਾਥ ਜੀ ਦੇ ਚਰਨਾਂ 'ਚ ਆ ਕੇ ਨਤਮਸਤਕ ਹੋਏਗੀ ਔਰ ਆਪਣਾ ਜਿਹੜਾ ਜੀਵਨ ਹੈ ਉਹ ਸਫਲ ਬਣਾਏਗੀ।
ਕਹਿੰਦੇ ਇੱਕੋ ਇੱਕੋ ਦਿਨ ਖੁੱਲ੍ਹਦਾ ਸਾਲ 'ਚ ਤੇ ਇੱਕੋ ਵਾਰ ਜਿਹੜੀ ਮੰਨਤ ਮੰਗੀ ਜਾਂਦੀ ਹੈ, ਉਹ ਸਾਲ 'ਚ ਪੂਰੀ ਹੋ ਜਾਂਦੀ ਹੈ। ਇਸ 'ਚ ਵੀ ਸੱਚਾਈ ਹੈ?
ਬਿਲਕੁਲ ਹੋਏਗੀ ਜੀ। ਦਰਸ਼ਨ ਤਾਂ ਹੁਣ ਆਪਾਂ ਜਦੋਂ ਵੈਸ਼ਨੋ ਦੇਵੀ ਜਾਂਦੇ ਹਾਂ ਜਾਂ ਅਮਰਨਾਥ ਜੀ ਜਾਂਦੇ ਹਾਂ, ਸਾਲ ਮੈਂ ਇੱਕੋ ਵਾਰ ਜਾਂਦੇ ਹਾਂ। ਬਦਰੀਨਾਥ ਜੀ ਜਾਂਦੇ ਇੱਕੋ ਵਾਰ ਜਾਂਦੇ ਹਾਂ, ਕੇਦਾਰਨਾਥ ਜਾਂਦੇ ਇੱਕੋ ਵਾਰ ਜਾਂਦੇ ਹਾਂ। ਤਾਂ ਇਹ ਤੀਰਥ ਦੀ ਮਹੱਤਵਤਾ ਹੈ ਕਿ ਉਹ ਇੱਕੋ ਦਿਨ ਜਿਹੜੇ ਹੈਗੇ ਆ ਸਾਨੂੰ ਭਗਵਾਨ ਦੇ ਜਿਹੜੇ ਹੈਗੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਦਾ ਹੈ।
ਬਿਲਕੁਲ ਜੀ, ਕਹਿੰਦੇ ਜੀ ਇੱਕੋ ਦਿਨ ਦਰਸ਼ਨ ਕਰਕੇ ਜੋ ਮੰਗਦੇ ਆ ਮੰਨਤ, ਉਹ ਪੂਰੀ ਹੁੰਦੀ ਹੈ। ਸੋ ਭਗਵਾਨ ਬਦਰੀਨਾਥ ਜੀ ਦੇ ਮੰਦਿਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੁਸੀਂ ਦਰਸ਼ਨ ਕਰਕੇ ਜੋ ਵੀ ਮੰਨਤ ਮੰਗਣੀ ਚਾਹੁੰਦੇ ਹੋ, ਉਹ ਮੰਗ ਸਕਦੇ ਹੋ ਤਾਂ ਭਗਵਾਨ ਪੂਰੀ ਕਰਨਗੇ। ਤੇ ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਜਿਹੜੇ ਦਰਸ਼ਨ ਕਰਨਾ ਚਾਹੁੰਦੇ ਨੇ, ਰਾਘੋ ਮਾਜਰਾ ਦੇ ਨਜ਼ਦੀਕ ਕਾਲੇ ਮੂੰਹ ਵਾਲੀ ਬਗੀਚੀ ਦੇ ਸਾਹਮਣੇ, ਕੋਲੇ ਦੀ ਢਾਲ ਦੇ ਸਾਹਮਣੇ ਇਹ ਰਿਹਾਇਸ਼ ਹੈ। ਰਿਹਾਇਸ਼ ਵਿੱਚ ਮੰਦਿਰ ਹੈਗਾ ਜਿੱਥੇ ਇਹ ਦਰਸ਼ਨ ਤੁਸੀਂ ਕਰ ਸਕਦੇ ਹੋ। ਅੱਜ ਸਵੇਰੇ 7 ਵਜੇ ਤੋਂ ਲਗਾਤਾਰ ਲੋਕ ਜਿਹੜੇ ਹੈਗੇ ਨੇ ਦਰਸ਼ਨ ਕਰਨ ਲਈ ਪਹੁੰਚ ਰਹੇ ਨੇ। ਸੋ ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਕਿਹੋ ਜਿਹਾ ਅਨੁਭਵ ਹੈਗਾ, ਕਿਸ ਤਰ੍ਹਾਂ ਲੋਕਾਂ ਨੂੰ ਪਤਾ ਲੱਗ ਰਿਹਾ, ਕੋਈ ਕਾਰਡ ਛਪਦੇ ਆ ਜਾਂ ਕੋਈ ਅਨਾਉਂਸਮੈਂਟ ਹੁੰਦੀ ਹੈ, ਲੋਕ ਕਿਵੇਂ ਇੱਥੇ ਪਹੁੰਚਦੇ ਨੇ। ਅੱਜ ਮੀਡੀਆ ਦੇ ਰਾਹੀਂ ਅਸੀਂ ਪ੍ਰਚਾਰ ਤਾਂ ਜ਼ਰੂਰ ਕਰ ਰਹੇ ਹਾਂ, ਲੇਕਿਨ ਉਸ ਤੋਂ ਪਹਿਲਾਂ ਵੀ ਜਿਹੜੇ ਲੋਕ ਆ ਉਹ ਪਹੁੰਚ ਰਹੇ ਨੇ।
ਇੰਗਲੈਂਡ ਤੋਂ।
ਨਮਸਕਾਰ ਜੀ। ਸੋ ਸੰਗਦੇ ਜੀ ਕਈ ਵਾਰੀ ਬੋਲਣ ਤੋਂ। ਸੋ ਲੋਕ ਦੇਖੋ, ਕਹਿੰਦੇ ਇਹ ਇੰਗਲੈਂਡ ਅਮਰੀਕਾ ਤੋਂ ਆਏ ਨੇ, ਕਹਿੰਦੇ ਜੀ ਇਹ ਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਸੋ ਵਿਦੇਸ਼ਾਂ ਵਿਦੇਸ਼ਾਂ 'ਚੋਂ ਵੀ ਲੋਕ ਪਹੁੰਚੇ ਹੋਏ ਹੈਗੇ ਨੇ। ਸੋ ਇਹ ਅਨੁਭਵ ਹੈਗਾ। ਸੋ ਕਿੰਨੇ ਕਿੰਨੇ ਕੁ ਲੋਕ ਜਿਹੜੇ ਹੈਗੇ ਨੇ ਇਸ ਦਿਨ ਦੀ ਉਡੀਕ ਕਰਦੇ ਨੇ?
ਸਾਰਾ ਪਟਿਆਲਾ ਉਡੀਕ ਕਰਦਾ, ਜਿਨ੍ਹਾਂ ਨੂੰ ਪਤਾ ਸਾਰੇ ਦਰਸ਼ਨ ਕਰਨ ਆਉਂਦੇ ਆ ਜੀ। ਇਹ ਪਬਲਿਕ ਵਾਸਤੇ ਸਾਲ 'ਚ ਇੱਕ ਦਿਨ ਖੁੱਲ੍ਹਦਾ ਜੀ। ਵੈਸੇ ਤਾਂ ਹਰ ਰੋਜ਼ ਸਵੇਰੇ ਸ਼ਾਮ ਪੂਜਾ ਹੁੰਦੀ ਹੈ। ਭਗਵਾਨ ਕਾ ਆਪਣਾ ਰਹਿਸ਼ ਹੈ ਭਗਵਾਨ ਕੀ।
ਸੋ ਬਿਲਕੁਲ ਘਰ ਦੇ ਬਾਹਰ ਵੀ ਬੱਦਰੀ ਨਿਵਾਸ ਲਿਖਿਆ ਹੋਇਆ ਹੈ ਤੇ ਕਹਿੰਦੇ ਭਗਵਾਨ ਦੀ ਇੱਥੇ ਰਿਹਾਇਸ਼ ਹੈ, ਪਰ ਪਬਲਿਕਲੀ ਸਾਲ 'ਚ ਇੱਕ ਵਾਰੀ ਦਰਸ਼ਨ ਹੁੰਦੇ ਨੇ, ਤਾਂ ਤੁਸੀਂ ਜੇਕਰ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਇੱਥੇ ਆ ਸਕਦੇ ਹੋ। ਸੋ ਅਸੀਂ ਪਿਛਲੀ ਸਟੋਰੀ 'ਚ ਜ਼ਿਕਰ ਕੀਤਾ ਸੀ ਕਿ ਅਕਸ਼ੈ ਤ੍ਰਿਤੀਆ ਵਾਲੇ ਦਿਨ ਭਗਵਾਨ ਬਦਰੀਨਾਥ ਦੇ ਪਟਿਆਲਾ 'ਚ ਦਰਸ਼ਨ ਕਰਾਵਾਂਗੇ, ਸੋ ਤੁਸੀਂ ਕਰ ਸਕਦੇ ਹੋ। ਸੋ ਇਹ ਤਸਵੀਰਾਂ ਨੇ ਭਗਵਾਨ ਬਦਰੀਨਾਥ ਜੀ ਦੇ ਮੰਦਿਰ ਦੀਆਂ।